ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਜਾਂ ਆਪਾਂ ਹੁਸ਼ਿਆਰਪੁਰ ਸ਼ਹਿਰ ਤੋਂ ਇਲਾਵਾ ਇਸ ਦੇ ਨਜ਼ਦੀਕੀ ਪਿੰਡਾਂ ਦੀ ਗੱਲ ਕਰ ਲਈਏ, ਤਾਂ ਅੱਜ ਆਮ ਤੌਰ ਤੇ ਅੱਜ ਹਰ ਇੱਕ ਪਿੰਡ ਚੋਂ ਵਗਦੇ ਚੋਅ 'ਚ ਹੜ੍ਹ ਆਇਆ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਪਿੰਡ ਪਰਸੋਵਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਦੇ ਜੇਜੋ ਦੁਆਬਾ ਖੱਡ ਦੀਆਂ ਸਾਂਝੀਆਂ ਕਰ ਰਹੇ ਹਾਂ, ਡਾਡਾ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ। ਤੇ ਜੇਕਰ ਆਪਾਂ ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਪਿੰਡਾਂ ਦੀ ਗੱਲ ਕਰ ਲਈਏ, ਆਪਾਂ ਬਿਛੋਹੀ ਦੀ ਗੱਲ ਕਰ ਲਈਏ, ਅਸੀਂ ਨਾਰੂ ਨੰਗਲ ਦੀ ਗੱਲ ਕਰ ਲਈਏ, ਤਾਂ ਤਕਰੀਬਨ ਹਰ ਇੱਕ ਪਿੰਡ ਚੋਂ ਲੰਘਦੀ ਖੱਡ 'ਚ ਜਾਂ ਚੋਅ ਦੇ ਵਿੱਚ ਅੱਜ ਕਾਫੀ ਭਾਰੀ ਹੜ੍ਹ ਆਇਆ। ਤੇ ਵੀਡੀਓ ਵੀ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਨਾਲ ਦੇ ਨਾਲ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਵਿਊਵਰਸ ਨੇ ਜਾਂ ਜਿਹੜੇ ਸਾਡੇ ਚੈਨਲ ਨੂੰ ਦੇਖਦੇ ਨੇ, ਪਿਆਰ ਕਰਦੇ ਨੇ, ਉਹਨਾਂ ਵੱਲੋਂ ਸਾਨੂੰ WhatsApp ਰਾਹੀਂ videos ਆ ਜਿਹੜੇ ਆਪਣੇ ਆਪਣੇ ਪਿੰਡਾਂ ਦੀਆਂ, ਆਪਣੇ ਆਪਣੇ ਹਲਕਿਆਂ ਦੀਆਂ ਭੇਜੀਆਂ ਜਾ ਰਹੀਆਂ ਤੇ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਚੈਨਲ ਤੇ ਜ਼ਰੂਰ ਨਸ਼ਰ ਕੀਤਾ ਜਾਵੇ। ਤਾਂ ਹਰ ਇੱਕ ਵਿਅਕਤੀ ਵੱਲੋਂ ਇੱਕ ਮੰਗ ਹੈ ਜਿਹੜੀ ਉਹ ਇਹ ਮੁੱਖ ਤੌਰ ਤੇ ਕੀਤੀ ਜਾ ਰਹੀ ਹੈ, ਜਿਹੜੇ ਖਾਸ ਕਰਕੇ ਪਿੰਡ ਇਹ ਜਿਹੜੇ ਚੋਅ ਹੈ ਜਿਹੜੇ ਉਹ ਪਿੰਡਾਂ ਦੇ ਮੁੱਖ ਕਸਬਿਆਂ ਤੋਂ ਲੰਘਦੇ ਨੇ, ਕਿ ਇਹਨਾਂ ਕਸਬਿਆਂ ਤੇ ਜਿਹੜਾ ਉਹ ਪੁਲਾਂ ਦਾ ਨਿਰਮਾਣ ਹੈ ਜਿਹੜਾ ਸਰਕਾਰ ਨੂੰ ਕਰਵਾਉਣਾ ਚਾਹੀਦਾ, ਤਾਂ ਜੋ ਲੋਕਾਂ ਦਾ ਜਿਹੜਾ ਜਨ ਜੀਵਨ ਹੈ ਉਹ ਪ੍ਰਭਾਵਿਤ ਨਾ ਹੋਵੇ। ਕਿਉਂਕਿ ਬਹੁਤਿਆਂ ਪਿੰਡਾਂ ਦੇ ਵਿੱਚ ਅੱਜ ਹਾਲਾਤ ਇਹ ਪੈਦਾ ਹੋਏ ਨੇ, ਜਦੋਂ ਸਵੇਰ ਸਮੇਂ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਆਮ ਲੋਕਾਂ ਨੂੰ ਕਰਨਾ ਪੈਂਦਾ ਹੈ, ਖਾਸ ਕਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਪ ਸਵੇਰ ਸਮੇਂ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਜਾਂ ਕੰਮਾਂ ਕਾਰਾਂ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਘਰਾਂ ਦੇ ਵਿੱਚ ਵਾਪਸ ਪਰਤਣਾ ਹੁੰਦਾ। ਤੇ ਇਹਨਾਂ ਤੋਂ ਇਲਾਵਾ ਸਕੂਲੀ ਬੱਚਿਆਂ ਨੂੰ ਜਾਂ ਕਾਲਜਾਂ ਦੇ ਵਿੱਚ ਜਾਣ ਵਾਲੇ ਵਿਦਿਆਰਥੀਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਤਾਂ ਉੱਧਰਲੇ ਬੱਚੇ ਆ ਜਿਹੜੇ ਉੱਧਰਲੇ ਪਾਸੇ ਫਸ ਕੇ ਰਹਿ ਜਾਂਦੇ ਨੇ ਤਾਂ ਇੱਧਰ ਵਾਲੇ ਲੋਕ ਆ ਜਿਹੜੇ ਇੱਧਰਲੇ ਪਾਸੇ ਫਸ ਕੇ ਰਹਿ ਜਾਂਦੇ ਨੇ, ਤਾਂ ਉਹਨਾਂ ਨੂੰ ਕਈ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਜਦੋਂ ਤੱਕ ਚੋਆਂ ਦਾ ਪਾਣੀ ਆ ਜਿਹੜਾ ਆਮ ਵਾਂਗ ਨਹੀਂ ਹੋ ਜਾਂਦਾ ਜਾਂ ਉੱਥੋਂ ਇਹ ਸੁੱਕ ਨਹੀਂ ਜਾਂਦਾ। ਸੋ ਇੱਕ ਵਿਸ਼ੇਸ਼ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਇਹ ਬਹੁਤ ਸਾਰੇ ਲੋਕਾਂ ਵੱਲੋਂ ਇਹ ਗੱਲਾਂ ਵੀ ਕਹੀਆਂ ਗਈਆਂ ਨੇ ਕਿ ਕੁਝ ਨੌਜਵਾਨ ਹੈ ਜਾਂ ਕੁਝ ਲੋਕ ਹੈ ਉਹ ਅਜੇ ਵੀ ਮੂਰਖਤਾਈ ਕਰ ਰਹੇ ਨੇ, ਉਹ ਹੜ੍ਹਾਂ ਦੇ ਤੇਜ਼ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਨੂੰ ਬਾਰ-ਬਾਰ ਰੋਕਿਆ ਵੀ ਜਾ ਰਿਹਾ। ਤੇ ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਹਰ ਵਾਰ ਅਦਾਰਾ HoshiarpurNews ਤੁਹਾਨੂੰ ਇਹ ਦਲੀਲ ਦਿੰਦਾ ਹੈ, ਅਪੀਲ ਵੀ ਕਰਦਾ ਕਿ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਨਾ ਪਾਓ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਨਾਲ ਹੀ ਤੁਹਾਡੇ ਪਰਿਵਾਰਾਂ ਦੀ ਜ਼ਿੰਦਗੀ ਹੈ, ਤੁਹਾਡੇ ਪਰਿਵਾਰਾਂ ਦੀ ਦੀਨ ਦੁਨੀਆ ਹੈ। ਤੇ ਜੇਕਰ ਤੁਸੀਂ ਆਪਣੇ ਆਪ ਨੂੰ ਕਿਸੇ ਖਤਰੇ ਦੇ ਵਿੱਚ ਪਾਉਂਦੇ ਹੋ ਤਾਂ ਉਸ ਦਾ ਖਮਿਆਜ਼ਾ ਇਕੱਲਿਆਂ ਤੁਹਾਨੂੰ ਨਹੀਂ ਬਲਕਿ ਤੁਹਾਡੇ ਪਰਿਵਾਰਾਂ ਨੂੰ, ਤੁਹਾਡੇ ਚਾਹਣ ਵਾਲਿਆਂ ਨੂੰ ਵੀ ਭੁਗਤਣਾ ਪੈਂਦਾ ਹੈ। ਜਦੋਂ ਕੋਈ ਹਵੀ ਨਵੀ ਜਾਂ ਇਹ ਕੋਈ ਮਾੜੀ ਘਟਨਾ ਜਦੋਂ ਵਾਪਰ ਜਾਂਦੀ ਹੈ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅਪੀਲ ਹੈ ਕਿ ਇਸ ਤਰ੍ਹਾਂ ਦੀਆਂ ਮੂਰਖਤਾਈਆਂ ਕਰਨ ਤੋਂ ਜਿਹੜਾ ਉਹ ਗੁਰੇਜ਼ ਕੀਤਾ ਜਾਵੇ। ਤਾਂ ਲਗਾਤਾਰ ਅਜੇ ਵੀ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਹੋਇਆ ਹੁਸ਼ਿਆਰਪੁਰ ਦੇ ਵਿੱਚ ਵੀ ਇਹ ਮੀਂਹ ਨੂੰ ਲੈ ਕੇ, ਤਾਂ ਜੇਕਰ ਇਹ ਤੁਹਾਨੂੰ ਕੋਈ ਵੀ ਕੰਮਕਾਜ ਨਹੀਂ ਹੈ ਤਾਂ ਘਰਾਂ ਤੋਂ ਬਾਹਰ ਨਿਕਲਣ ਤੋਂ ਜਿਹੜਾ ਜ਼ਰੂਰ ਉਹ ਗੁਰੇਜ਼ ਕੀਤਾ ਜਾਵੇ।
Inspiring innovation, GNA University. Inspiring.